ਮਿੱਤਰੋ, ਆਹ ਟਰੱਕ ਜੇ ਪੁਰਾਣਾ ਹੈ, ਵੇਹਨੇ ਆ ਵੀਰ ਹੁਣਾਂ ਨੂੰ ਪੁੱਛਿਆ ਵਾ, ਆਂਦੇ ਅੰਦਰ ਜਾ ਆਜੋ ਕੋਈ ਨਹੀਂ। ਤੇ ਆਹ ਬੜਾ ਪੁਰਾਣਾ ਟਰੱਕ ਲਈ ਫਿਰਦੇ ਜੇ ਹੈ?
ਹਾਂਜੀ ਹਾਂਜੀ।
ਕਿੰਨਾ ਮਾਡਲ ਇਹਦਾ?
ਇਹ ਹੋਣਾ ਬਿਆਸੀ ਮਾਡਲ।
ਬਿਆਸੀ ਮਾਡਲ, ਅੱਛਾ। ਸੋ ਹਾਂਜੀ guys, welcome to my new vlog. ਆਸ ਕਰਦਾ ਹਾਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਤੁਹਾਡੇ ਲਈ ਫੇਰ ਨਵਾਂ ਵਲੌਗ ਲੈ ਕੇ ਆਇਆ ਜੀ ਮੈਂ। ਕਾਫੀ ਦਿਨ ਹੋ ਗਏ ਨਾ ਤੁਹਾਡੇ ਨਾਲ ਗੱਲਾਂ ਬਾਤਾਂ ਨਹੀਂ ਹੋਈਆਂ, ਵਲੌਗ ਪਿਆ ਹੀ ਕੋਈ ਨਹੀਂ, ਠੀਕ ਹੈ ਜੀ। ਉਹ ਤਾਂ ਕਰਕੇ ਨਹੀਂ ਪਿਆ, ਥੋੜ੍ਹਾ ਜਿਹਾ ਮੌਸਮ ਵੀ ਖਰਾਬ ਸੀ ਤੇ ਬਾਕੀ ਮੇਰਾ ਟਾਈਮ ਵੀ ਨਹੀਂ ਸੀ ਲੱਗ ਰਿਹਾ, ਠੀਕ ਹੈ ਜੀ। ਤੇ ਬਾਕੀ ਅੱਜ ਥੋੜ੍ਹਾ ਜਿਹਾ ਮੌਸਮ ਤੁਸੀਂ ਦੇਖ ਸਕਦੇ ਹੋ ਮੇਰੀ ਬੈਕ ਸਾਈਡ ਤੇ, ਧੁੰਦ ਬਹੁਤ ਜ਼ਿਆਦਾ ਪਈ ਆ। ਸਾਰੇ ਜਿੰਨਾ ਵੀ ਆ ਪਿੰਡ ਆ ਸਾਰਾ ਆਪਣਾ ਕਵਰ ਹੋਇਆ ਪਿਆ ਧੁੰਦ ਦੇ ਨਾਲ, ਠੀਕ ਹੈ ਜੀ। ਤੇ ਸੂਰਜ ਵੀ ਅੱਜ ਨਹੀਂ ਚੜੂਗਾ ਜਿੱਥੋਂ ਤੱਕ ਮੈਨੂੰ ਲੱਗਦਾ ਹਾਲੇ ਦਾ ਫਿਲਹਾਲ। ਚਲੋ ਆਪਾਂ ਪਿੰਡ 'ਚ ਆ, ਪਿੰਡ 'ਚ ਥੋੜ੍ਹੀ ਘੱਟ ਆ, ਜਦੋਂ ਆਪਾਂ ਜੀਟੀ ਰੋਡ ਤੇ ਜਾਵਾਂਗੇ ਨਾ, ਉੱਥੇ ਥੋੜ੍ਹੀ ਜਿਹੀ ਧੁੰਦ ਵੀ ਵੱਧ ਜਾਣੀ ਆ। ਤੇ ਬੱਦਲ ਹੋਇਆ ਵਾ, ਬੱਦਲ ਦਾ ਕਰਕੇ ਥੋੜ੍ਹਾ ਜਿਹਾ ਲਾਗੇ ਬੰਨੇ ਪਤਾ ਹੀ ਨਹੀਂ ਲੱਗ ਰਿਹਾ, ਠੀਕ ਆ। ਆਹ ਵੇਖੋ ਇੱਧਰਲੇ ਬੰਨੇ ਕੁਛ ਨਜ਼ਰ ਨਹੀਂ ਆ ਰਿਹਾ। ਤੇ ਇਹ ਆ ਜੀ ਪਿੰਡ ਦਾ ਵਿਊ, ਸਿਆਲ ਦੇ ਦਿਨਾਂ ਦੇ ਵਿੱਚ ਜਿਹੜਾ ਪਿੰਡ ਦਾ ਵਿਊ ਆ ਨਾ, ਉਹ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੁੰਦਾ। ਵੈਸੇ ਵਧੀਆ ਜੀ, ਪੂਰਾ ਐ ਮਸਤ ਆ ਪੂਰਾ। ਤੇ ਬਾਕੀ ਅੱਜ ਚੱਲਦੇ ਆ ਤੁਹਾਡੇ ਨਾਲ ਟਰੈਵਲ ਕਰਦੇ ਆ ਅੱਜ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਸਾਰਾ ਹੀ ਜੋ ਵੀ ਆ। ਇੱਕ ਜੀਟੀ ਰੋਡ ਤੇ ਦੇਖਦੇ ਆ ਜਾ ਕੇ ਵੀ ਕਿੰਨੀ ਕੁ ਧੁੰਦ ਆ, ਕਿੰਨੀ ਕੁ ਨਹੀਂ। ਬਾਕੀ ਇਹਨਾਂ ਦਿਨਾਂ ਦੇ ਵਿੱਚ ਗੱਡੀਆਂ ਕਾਰਾਂ ਜਿਹੜੀਆਂ ਵੀ ਆ ਨਾ, ਉਹ ਥੋੜ੍ਹੀਆਂ ਹਿਸਾਬ ਜਿਹੇ ਨਾਲ ਚਲਾਉਣੀਆਂ ਚਾਹੀਦੀਆਂ, ਕਿਉਂਕਿ ਤੁਹਾਨੂੰ ਪਤਾ ਵਾ ਵੀ ਧੁੰਦ ਦੇ ਦਿਨਾਂ ਦੇ ਵਿੱਚ ਹੀ ਜ਼ਿਆਦਾਤਰ ਜਿਹੜੇ ਨੁਕਸਾਨ ਜਿਹੜੇ ਉਹ ਹੁੰਦੇ ਆ। ਤੇ ਬਾਕੀ ਚਲੋ ਚੱਲਦੇ ਆ, ਤੁਹਾਡੇ ਨਾਲ ਕਰਦੇ ਆ ਅੱਜ ਗੱਲਾਂ ਬਾਤਾਂ। ਵਲੌਗ ਤੁਹਾਡੇ ਨਾਲ ਹੀ ਆ ਜੀ ਅੱਜ ਸਾਰਾ। ਮੈਂ ਕੋਠੇ ਦੇ ਉੱਪਰ ਆਇਆ ਸੀ, ਮੈਂ ਕਿਹਾ ਚਲੋ ਦੇਖਦੇ ਆ, ਠੀਕ ਹੈ ਜੀ। ਅੱਜ ਵਲੌਗ ਫਿਰ ਸਟਾਰਟ ਕੀਤਾ ਜੀ ਮੈਂ, ਤੇ ਚੱਲੀਏ ਫਿਰ ਮਿੱਤਰੋ। ਇਹ ਤੁਸੀਂ ਉਹ ਦੇਖ ਸਕਦੇ ਹੋ, ਉਹ ਕਬੂਤਰ ਬੈਠੇ ਆ, ਪਰ ਉਹਨਾਂ ਨੂੰ ਵੀ ਜਿਹੜਾ ਨਾ ਅੱਜ ਠੰਡ ਦਾ ਕਰਕੇ ਵਿਚਾਰੇ ਉਹ ਵੀ ਕੁੰਗੜੇ ਪਏ ਆ। ਤੇ ਦਰਖਤ ਜਿਹੜੇ ਆ, ਦਰਖਤਾਂ ਦੇ ਉੱਤੇ ਵੀ ਪੂਰੀ ਧੁੰਦ ਜਿਹੜੀ ਆ ਉਹ ਡਿੱਗਣ ਦੀ ਆ। ਤੇ ਕੁਛ ਨਹੀਂ, ਮਤਲਬ ਨਾ ਕੋਈ ਹਵਾ ਚੱਲਣ ਦੀ ਨਾ ਕੁਛ, ਸਿਰਫ ਧੁੰਦ ਹੀ ਧੁੰਦ ਆ ਜੀ, ਠੀਕ ਆ। ਜੇ ਇਸੇ ਤਰੀਕੇ ਦੇ ਨਾਲ ਹੀ ਮੌਸਮ ਰਿਹਾ ਨਾ ਲੋਹੜੀ ਤੱਕ, ਫਿਰ ਇਹ ਆ ਵੀ ਪਤੰਗਾਂ ਦਾ ਉੱਡਣ ਦਾ ਵੀ ਥੋੜ੍ਹਾ ਜਿਹਾ ਚਾਂਸ ਜਿਹੜੇ ਘੱਟ ਜਾਣਗੇ। ਤੇ ਬਾਕੀ ਚਲੋ ਇੱਦਾਂ ਹੀ ਆ ਜੀ ਫਿਰ, ਠੀਕ ਹੈ ਜੀ। ਤੇ ਚੱਲੀਏ ਫਿਰ ਮਿੱਤਰੋ, ਚੱਲਦੇ ਹਾਂ ਅੱਜ ਆਪਾਂ। ਤੇ ਬਾਕੀ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਚਲੋ ਆਜੋ ਚੱਲੀਏ, ਮੈਂ ਰੈਡੀ ਸ਼ੈਡੀ ਹੋ ਚੁੱਕਾ ਜੀ, ਤੇ ਫਿਰ ਦੇਖਦੇ ਆ ਜੀ ਅੱਗੇ ਦਾ ਮਾਹੌਲ ਚਾਲ।
ਸੋ ਆਹ ਵੀਰ ਹੋਣਾਂ ਨੇ ਨੰਬਰ ਲਿਆ ਜੀ, ਬਹੁਤ ਘੈਂਟ ਸੀ ਗੱਡੀ ਦਾ ਨੰਬਰ ਹਨਾ। ਤੇ ਚਲੋ ਵਧੀਆ। ਸੋ ਹਾਂਜੀ ਮਿੱਤਰੋ, ਮੈਂ ਨਾ ਜਦੋਂ ਆ ਰੋਡ ਤੇ ਆ ਗਏ, ਧੁੰਦ ਧੁੰਦ ਲੱਥ ਗਈ ਹੁਣ ਤੇ ਹੁਣ ਥੋੜਾ ਜਿਹਾ ਵਧੀਆ ਹੋ ਗਿਆ ਸਿਸਟਮ। ਤੇ ਮੈਂ ਨਾ ਆਇਆ ਵਾਂ ਜਦੋਂ ਵੱਡਾ ਰੋਡ ਨਹੀਂ ਜਿਹੜਾ ਬਠਿੰਡੇ ਵਾਲਾ, ਬਠਿੰਡੇ ਵਾਲੇ ਰੋਡ ਤੇ ਇੱਥੇ ਨਾ ਇੱਕ ਗੁਰਦੁਆਰਾ ਸਾਹਿਬ ਆ, ਉੱਥੋਂ ਪ੍ਰਸ਼ਾਦਾ ਪਾਣੀ ਛਕੀਦਾ ਵਾ। ਪਿਛਲੇ ਵਲੌਗ ਦੇ ਵਿੱਚ ਵੀ ਤੁਹਾਨੂੰ ਮੈਂ ਦਿਖਾਇਆ ਸੀ ਨਾ ਪ੍ਰਸ਼ਾਦਾ ਪਾਣੀ ਛਕੀਦਾ ਉੱਥੋਂ ਦੇ, ਬੜਾ ਵਧੀਆ। ਚਲੋ ਬਾਬਾ ਜੀ ਹੋਣੀ ਬੜੇ ਪ੍ਰੇਮੀ ਆ ਤੇ ਉੱਥੇ ਆਏ ਆ, ਚਾਹ ਦਾ ਕੱਪਾ ਛਕਦੇ। ਮੈਂ ਠੰਡ ਬੜੀ ਆ ਤੇ ਚਾਹ ਛਕਦੇ ਆ। ਇੱਥੇ ਨਾ ਤੁਹਾਨੂੰ ਇੱਕ ਚੀਜ਼ ਵਿਖਾਉਣਾ ਵਾ, ਟਰੱਕ ਆਇਆ ਇੱਕ ਪੁਰਾਣਾ, ਉਹ ਤੁਹਾਨੂੰ ਦਿਖਾਉਣਾ ਮੈਂ। ਆਵੇ ਤੇ ਇਹ ਵੀਰ ਹੋਣਾ ਨੇ ਪਤਾ ਨਹੀਂ ਸਾਂਭ ਕੇ ਰੱਖਿਆ ਟਾਟਾ ਦਾ ਟਰੱਕ ਜੀ। ਇਹ ਜਿਹਨੇ ਜਿਹਨੇ ਵੇਖਿਆ ਨਾ ਆਪਣੇ ਜ਼ਮਾਨੇ 'ਚ ਤੇ ਮਾੜਾ ਜ਼ਰੂਰ ਦੱਸਿਓ ਹੈਂ। ਤੇ ਬਾਕੀ ਵੇਖਦੇ ਆ ਜੀ ਅੰਦਰ ਜਾ ਕੇ ਕੀ ਮਾਹੌਲ ਚਾਲ ਇਹਦਾ ਕੀ ਨਹੀਂ। ਆਂਦੇ ਅੰਦਰ ਜਾ ਆਜੋ, ਕੋਈ ਨਹੀਂ। ਆਹ ਟਰਾਲਾ ਜੀ ਹੈਂ ਜੀ, ਉਸੇ ਤਰ੍ਹਾਂ ਪੁਰਾਣੀਆਂ ਬਾਰੀਆਂ।
ਯਾਰ ਤੂੰ ਰੁਪਈਆ ਦੂਜੇ ਮੈਂ ਤੀਹ ਛੱਡ ਦੂੰਗਾ ਤੇਰੇ ਇੱਕ ਸੌ ਤਿੰਨ ਸਾਢੇ ਤੀਹ ਲੈ ਲੂੰਗਾ।
ਤੇ ਚੱਲਦੇ ਅੰਦਰ। ਬਲੇ
ਹਾਂ
ਆਵੇ
ਆ ਵੇਖਣਾ ਮੈਂ ਕਹਦਾ।
ਇਹ ਉਹ ਟਾਟਾ ਦਾ ਟਰੱਕ ਆ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ, ਠੀਕ ਆ।
ਹਾਂ,
ਤੇ ਇੱਧਰ ਵੇਖ ਸਕਦੇ ਹੋ ਤੁਸੀਂ ਹੈ ਜੀ, ਆਹ ਕੀ ਲਿਖਿਆ ਭਲਾ?
ਮੈਂ ਸਿੱਧਾ ਚੱਲ ਜਾਣਾ, ਮੰਗੇ ਦਾ ਮਾਲ ਲਾਉਣਾ ਮੈਂ ਤਾਂ।
Welcome. ਆਹ ਉਰਦੂ 'ਚ ਲਿਖਿਆ ਸਾਰਾ ਕੁਝ ਜੀ।
ਆਹ ਤੋ ਨਹੀਂ, ਮੈਂ ਉੱਤੋਂ ਦੀ ਆਉਣ ਲੱਗਾ
ਤੇ ਇਹਦਾ ਆ ਗੇਅਰ
ਚੰਬਲ ਥਾਣੀ।
ਗੇਅਰ ਗੇਅਰ ਵਾਲਾ ਬੜਾ ਘੈਂਟ ਕੰਮ।
ਹਾਂ,
ਤੇ ਆਹ ਸਾਰਾ ਰੇਸ ਰੂਸ ਵਾਲਾ, ਇਧਰੋਂ ਮਗਰੋਂ ਸ਼ੀਸ਼ਾ ਵੇਖ ਸਕਦੇ ਆਪਾਂ, ਠੀਕ ਹੈ ਜੀ। ਬਾਰੀਆਂ ਬੂਰੀਆਂ ਸਾਰੀਆਂ ਲੱਕੜ ਦੀਆਂ ਹੀ ਆ ਕਿ ਕੰਮ ਸਾਰਾ ਲੱਕੜ ਦਾ ਹੀ ਆ ਕੰਮ, ਜਿੰਨਾ ਵਰਕ ਹੋਇਆ ਸਾਰਾ ਲੱਕੜ ਦਾ।
ਉਹ ਕਦੇ ਯਾਰਾ ਬੜੇ ਭਾਰੇ ਹੌਲੇ ਹੌਲੇ ਦੇ ਲੰਘ। ਹਲਦੀ ਹਲਦੀ ਦਾ ਕੀ ਭਾਰਾ
ਤੇ ਸ਼ੀਟ ਮਿੱਤਰੋ, ਸ਼ੀਟ ਇੰਨੀ ਕੀ ਆ ਜਿੰਨੀ ਗਾਹ ਨਾ, ਇੰਨੀ ਕੀ ਸ਼ੀਟ ਹੀ ਆ। ਤੇ ਇਹ ਮਿਲਿਆ ਵੈਸੇ ਹੀ ਖਲੋਤੇ ਹਾਂ ਤੇ ਚਲੋ ਅੰਕਲ ਹੁਣੀ ਆਂਦੇ ਆ ਜਾਓ।
ਯਾਰ, ਤੂੰ ਲੱਦ ਕੇ ਲੈ ਜਾਣਾ, ਤੈਨੂੰ ਲੇਬਰ ਮੈਂ ਦੇਣੀ ਨਾ ਦੇਣਗੇ ਤਾਂ ਹੀ ਤੈਨੂੰ ਤਾਂ ਮੈਂ ਦੇ ਹੀ ਲੈਣੇ ਤੂੰ।
ਗਾੜੀ ਬੋਨਟ ਦਿਖਾਉਣਾ ਤੁਹਾਨੂੰ ਮੈਂ। ਆਹ ਬੋਨਟ ਵੇਖੋ, ਆਹ ਨਾ ਬਹਿਣ ਵਾਲਾ ਸਿਸਟਮ ਆ। ਤੇ ਅੰਕਲ ਹੁਣੀ ਚਲਾਉਂਦੇ ਇਹ ਟਰੱਕ ਨੂੰ। ਹੋਰ ਅੰਕਲ ਜੀ ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂਜੀ ਹਾਂਜੀ
ਤੇ ਆਹ ਬੜਾ ਪੁਰਾਣਾ ਟਰੱਕ ਲਈ ਫਿਰਦੇ ਜੇ ਹੈਂ, ਕਿੰਨਾ ਮਾਡਲ ਇਹਦਾ?
ਹਾਂਜੀ ਹਾਂਜੀ। ਇਹ ਹੋਣਾ ਬਿਆਸੀ ਮਾਡਲ।
ਬਿਆਸੀ ਮਾਡਲ। ਅੱਛਾ, ਤੇ ਅੱਜ ਵੀ ਚੱਲੀ ਚੁੱਲੀ ਜਾਂਦੇ ਕਿਤੇ ਨਾ ਕਿਤੇ ਹੈਂ।
ਹਾਂਜੀ ਹਾਂਜੀ। ਬਾਈ ਇਤਨਾ ਹੀ ਰੱਬ ਦੀ ਕਿਰਪਾ ਆ, ਦਾਲ ਫੁਲਕਾ ਦੇਈ ਜਾਂਦਾ।
ਚੱਲ ਵਧੀਆ ਵਧੀਆ ਆ ਗਏ, ਠੀਕ ਆ। ਇਹਦਾ ਮੇਰੇ ਹਿਸਾਬ ਨਾਲ ਅੱਜ ਦੇ ਟਰੱਕਾਂ ਨਾਲੋਂ ਬੜਾ ਫਰਕ ਆ ਨਾ ਇਹਦਾ, ਹਨਾ।
ਬਹੁਤ ਜ਼ਿਆਦਾ।
ਆ ਲਾਗੇ ਗਾੜੀ ਬੋਨਟ ਆ, ਇਹ ਜਿਹੜਾ ਵਾ ਬੋਨਟ ਇਹ ਵੈਸੇ ਕਰਦਾ ਜਿਸ ਤਰ੍ਹਾਂ ਅੱਜ ਕੱਲ ਉਹ ਆਏ ਇਕੱਲੇ ਕੈਬਨ ਵਾਲੇ ਹੀ ਆ ਨਾ, ਇਹਦਾ ਵਾਹ ਵਾਧਾ ਹੈ।
ਹੂੰ ਹਾਂ,
ਤੇ ਇੱਕ ਆਹ ਗਾਲ ਦੇ ਬੰਨੇ ਆਹ ਚੀਜ਼ ਬੜੀ ਵਧੀਆ ਲੱਗੀ ਇਹਦੀ ਮੈਨੂੰ।
ਚੱਲ ਯਾਰ।
ਇੱਕ ਇਹ ਤੋਂ ਪੁਰਾਣੇ ਹੁੰਦੇ ਸੀ
ਆਹੋ, ਡੀ ਗੱਡੀ ਹੁੰਦੀ ਹੈ।
ਡੀ ਗੱਡੀ, ਉਹ ਵੀ ਟਾਟਾ ਦੀ ਸੀ ਹਨਾ, ਸ਼ਕਤੀਮਾਨ।
ਹਾਂ, ਸ਼ਕਤੀਮਾਨ ਹੁੰਦੀ ਹੈ।
ਤੇ ਇਹ ਫੀਲਿੰਗ ਆਉਂਦੀ ਕੋਈ ਵੱਖਰੀ ਜੀ ਇਹ ਤੇ ਹੈ, ਨਜ਼ਾਰਾ ਆਉਂਦਾ ਚਲਾਉਂਦਾ ਕਿ ਨਹੀਂ?
ਨਾ ਨਹੀਂ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਮਹਾਰਾਜ ਦੀ। ਪੂਰਾ ਪੂਰਾ ਪੂਰਾ।
ਹਾਂ। ਤੇ ਆਏ ਕਿੱਥੋਂ ਜੀ?
ਕਹੇ ਨੌਸ਼ਹਿਰੇ ਤੋਂ ਆਏ।
ਅੱਛਾ ਨੌਸ਼ਹਿਰੇ ਤੋਂ। ਰਹਿੰਦੇ ਇੱਥੇ ਲੋਕਲ ਹੀ?
ਹੂੰ,
ਠੀਕ ਆ। ਤੇ ਮਿੱਤਰੋ ਇਹਦੇ ਅੰਦਰ ਬਹਿਣ ਦਾ ਵੀ ਨਜ਼ਾਰਾ ਵੱਖਰਾ ਜੀ, ਕਣੀ ਅੰਕਲ ਜੀ? ਆਹ ਤੇ ਮੈਂ ਪਹਿਲੀ ਵਾਰੀ ਬੈਠਾ ਇਹ 'ਚ।
ਠੀਕ ਠੀਕ।
ਤੇ ਸਾਰਾ ਜਿੰਨੀਆਂ ਵੀ ਬਾਰੀਆਂ ਬੂਰੀਆਂ ਬਣੀਆਂ ਸਾਰੇ ਲੱਕੜ ਦਾ ਹੀ ਆਣਾ ਜਿੰਨਾ ਵਰਕ ਹੋਇਆ ਇੱਥੇ।
ਹਾਂਜੀ ਹਾਂਜੀ।
ਸੋ ਮਿੱਤਰੋ, ਇਹ ਜੀ ਵੇਖ ਸਕਦੇ ਤੁਸੀਂ ਅੰਦਰ ਦਾ ਜਿਹੜਾ ਕੈਬਨ ਵਾਲਾ, ਜਿਹੜਾ ਪ- ਪੁਰਾਣੇ ਜ਼ਮਾਨੇ 'ਚ ਹੁੰਦੀ ਸੀ ਨਾ ਕੈਬਨ ਵਾਲੇ ਟਰੱਕ, ਜਿਹੜੇ ਗਾੜੀ ਬੋਨਟ ਵਾਲੇ ਹੁੰਦੇ ਸੀ, ਉਹ ਚੀਜ਼ ਆ ਇਹ। ਤੇ ਚਲੋ ਬਾਹਰੋਂ ਦਿਖਾਉਂਦੇ ਆ ਤੁਹਾਨੂੰ। ਠੀਕ ਹੈ ਅੰਕਲ ਜੀ, ਬਹੁਤ ਮਿਹਰਬਾਨੀ ਆ।
ਕੋਈ ਗੱਲ।
ਸੋ ਮਿੱਤਰੋ, ਆਹ ਬਾਰੀ ਇਸ ਤਰ੍ਹਾਂ ਖੋਲ ਕੇ ਤੇ ਫੀਲਿੰਗ ਹੀ ਵੱਖਰੀ ਇਹਦੀ ਤੇ। ਲਓ ਜੀ, ਇਹਨੂੰ ਕਰ ਦਈਏ ਬੰਦ। ਠੀਕ ਆ, ਆਹ ਲੱਕੜ ਦਾ ਸਾਰਾ ਟੁੱਟਾ ਉਤਰਾਂ ਦੇ। ਤੇ ਹਾਂ ਜੀ, ਇਹ ਆ ਟਾਟਾ ਦਾ ਟਰੱਕ। ਸੋ ਇਹਦੇ ਨਾਲ ਗਾਇਸ ਆਹ ਜਿਹੜੀਆਂ ਪੁਰਾਣੀਆਂ ਸੀ ਨਾ, ਪੁਰਾਣੀਆਂ ਆਹ ਚੀਜ਼ਾਂ ਲਾਈਟਾਂ ਆਉਂਦੀਆਂ ਹੁੰਦੀਆਂ ਸੀ, ਇਹ ਇੰਡੀਕੇਟਰ ਆ। ਤੇ ਇਹਦੇ ਵਾਈਪਰ ਵੀ ਇੱਕੋ ਲੱਗਾ ਵਾ, ਵਾਈਪਰ ਵੀ ਇੱਕੋ ਹੀ ਆ, ਟਾਟਾ ਦਾ ਟੈਗ ਜੀ। ਤੇ ਇਧਰਲੇ ਬੰਨੇ ਆਹ ਸਪਰਿੰਗ ਵਾਲਾ, ਇਹ ਅੱਜ ਕੱਲ ਦੇ ਟਰੱਕਾਂ 'ਚ ਨਹੀਂ ਇਹ ਚੀਜ਼ਾਂ ਹੈਗੀਆਂ ਜਿਹੜੀਆਂ ਆਹ ਸੀ। ਠੀਕ ਆ, ਸਾਰਾ ਹੀ ਪੁਰਾਣਾ ਵਾ, ਕੱਲਾ ਕੈਬਨ ਜਿਹੜਾ ਇਹ ਬੜਾ ਵਧੀਆ ਲੱਗਾ ਮੈਨੂੰ, ਅੰਦਰ ਦਾ ਤੁਹਾਨੂੰ ਦਿਖਾਇਆ ਹਨਾ, ਬਹੁਤ ਵਧੀਆ ਲੱਗਾ ਮੈਨੂੰ ਇਹ। ਤੇ ਥੋੜਾ ਪੁਰਾਣਾ ਹੋ ਗਿਆ, ਕਾਫੀ ਡੈਮੇਜ ਆ। ਅੰਕਲ ਹੁਣਾਂ ਨੇ ਦੱਸਿਆ ਮਾਡਲ ਪੁਰਾਣਾ ਹੀ ਹੈ ਇਹਦਾ। ਚਲੋ ਠੀਕ ਹੈ ਜੀ। ਤੇ ਇਹ ਬਹੁਤ ਪੁਰਾਣੇ ਸੀ, ਪਹਿਲਾਂ ਚੱਲਦੇ ਹੁੰਦੇ ਸੀ, ਹੁਣ ਤੇ ਕੈਬਨ ਵਾਲੇ ਆ ਗਏ ਹਨਾ, ਤੇ ਇਹ ਪੁਰਾਣੇ ਟਰੱਕ ਆ। ਤੇ ਬਾਕੀ ਚਲੋ ਠੀਕ ਹੈ ਜੀ। ਸੋ ਹਾਂਜੀ ਗਾਇਸ, ਫਾਈਨਲੀ ਪਹੁੰਚ ਚੁੱਕਿਆ ਜੀ ਮੈਂ ਘਰੇ, ਤੇ ਕਾਫੀ ਠੰਡ ਹੋ ਗਈ ਤੇ ਕਾਫੀ ਹਨੇਰਾ ਹੋ ਗਿਆ, ਤੇ ਹੁਣ ਆਇਆ ਜੀ ਮੈਂ, ਠੀਕ ਆ। ਤੇ ਬਾਕੀ ਚਲੋ ਹੁਣ ਕਰਦੇ ਹਾਂ ਆਪਾਂ ਰੈਸਟਾਂ ਰੁਸਟਾਂ, ਠੀਕ ਹੈ ਜੀ। ਸੋ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ, ਤੇ ਮਿਲਦੇ ਹਾਂ ਜੀ ਅਗਲੇ ਨਵੇਂ ਵਲੌਗ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ।